ਸਿੰਘ ਕਾਕੜਾ ਸਾਡੇ ਬਹੁਤ ਹੀ ਪੁਰਾਣੇ ਸੀਨੀਅਰ ਕਾਂਗਰਸ ਆਗੂ ਨੇ ਔਰ ਬੜੇ ਤਜਰਬੇਕਾਰ ਨੇ। ਇਹਨਾਂ ਨੂੰ ਹੁਣੇ ਹੀ ਕੁਛ ਦਿਨ ਪਹਿਲਾਂ ਨਾਭੇ ਹਲਕੇ ਦਾ ਕੋਆਰਡੀਨੇਟਰ ਨਿਯੁਕਤ ਕੀਤਾ ਹੈ ਪਾਰਟੀ ਦੀ ਤਕੜਾ ਕਰਨ ਵਾਸਤੇ। ਅੱਜ ਇਹ ਇੱਥੇ ਆਏ ਨੇ ਪਹਿਲੇ ਦਿਨ ਔਰ ਸਾਰੇ ਇੱਥੇ ਇਹਨਾਂ ਨੂੰ welcome ਕਰਨ ਲਈ ਜਿੱਥੇ ਮੈਂ ਔਰ ਸਾਡੇ ਸਾਰੇ ਸਾਥੀ ਨੇ, ਜ਼ਿਲ੍ਹਾ ਪ੍ਰਧਾਨ ਸਾਡੇ ਖਨੌੜਾ ਸਾਹਿਬ, ਸਾਰੇ ਸਾਥੀਆਂ ਨੇ ਇਹਨਾਂ ਦਾ ਨਿੱਘਾ ਸਵਾਗਤ ਕੀਤਾ ਹੈ ਔਰ ਜੋ ਇਹਨਾਂ ਨੂੰ ਪਾਰਟੀ ਤੋਂ ਹੁਕਮ ਹੋਇਆ ਹੈ ਇਸ ਹਲਕੇ 'ਚ ਕੀ ਕਰਨਾ ਹੈ, ਜੋ ਸਾਡੇ ਕੋਲ ਕੰਮ ਸੀ ਇਹਨਾਂ ਨੂੰ ਦਿਖਾਇਆ ਹੈ, ਜੋ ਕੁਝ ਹੋਰ ਐਡ ਕਰਨਾ ਉਹਦੇ 'ਚ ਉਹ ਇਹਨਾਂ ਨੇ ਦੱਸਿਆ ਹੈ ਔਰ ਜਲਦੀ ਜੋ ਪਾਰਟੀ ਦਾ ਹੁਕਮ ਹੈ ਉਹਨੂੰ ਅਗਲੇ ਹਫਤੇ ਅਸੀਂ ਪੂਰਾ ਕਰਕੇ ਇਹਨਾਂ ਨੂੰ ਫਿਰ ਸਾਰਾ ਦੇ ਦਿਆਂਗੇ। ਔਰ ਅਜੇ ਤਾਂ ਇਹ ਨੇ, ਅਗਲੇ ਦਿਨਾਂ 'ਚ ਵੱਡੀ ਮੀਟਿੰਗ ਕਰਾ ਕੇ ਸਾਰੇ ਵਰਕਰ ਸਾਥੀਆਂ ਦੀ ਤੇ ਇਹਨਾਂ ਨੂੰ ਅਸੀਂ ਸਨਮਾਨ ਵੀ ਕਰਾਂਗੇ, ਅੱਜ ਵੀ ਕੀਤਾ ਹੈ।
ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਸਾਡੇ ਐਲਓਪੀ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਸਾਡੇ ਸੰਗਠਨ ਮੰਤਰੀ ਜਿਹੜੇ ਨੇ ਸੰਦੀਪ ਸੰਧੂ ਜੀ, ਕੈਪਟਨ ਜੀ, ਉਹਨਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ ਨਾਭੇ ਹਲਕੇ ਦੀ। ਔਰ ਮੈਂ ਅੱਜ ਬੜਾ ਆਪਣੇ ਆਪ ਨੂੰ ਖੁਸ਼ ਨਸੀਬ ਮਹਿਸੂਸ ਕਰਦਾ ਕਿ ਮੈਨੂੰ ਇੱਕ ਬੜੇ ਸੀਨੀਅਰ ਸਾਡੇ ਪੰਜ ਵਾਰ ਦੇ ਐਮਐਲਏ ਮੰਤਰੀ ਸਾਹਿਬਾਨ ਦੇ ਨਾਲ ਕੰਮ ਕਰਨ ਦਾ ਮੌਕਾ ਮਿਲ ਰਿਹਾ। ਔਰ ਅਸੀਂ ਸਾਰੇ ਰਲ ਮਿਲ ਕੇ ਜੋ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਹੈ ਕੋਆਰਡੀਨੇਟਰ ਦੀ, ਉਹ ਬੜੀ ਤਨਦੇਹੀ ਨਾਲ ਨਿਭਾਵਾਂਗੇ। ਔਰ ਮੈਂ ਆ ਕੇ ਦੇਖਿਆ ਅੱਜ ਸਾਡਾ, ਮੈਂ ਪਹਿਲੀ ਵਾਰ ਅੱਜ ਤਾਂ ਪਹਿਲਾ ਫੇਰਾ ਹੀ ਪਾਉਣ ਆਇਆ ਔਰ ਮੈਂ ਦੇਖਿਆ ਕਿ 80 ਤੋਂ 90% ਇਹਨਾਂ ਦਾ ਕੰਮ ਕੰਪਲੀਟ ਹੋ ਗਿਆ। ਇਹਨਾਂ ਦੇ ਦੋ ਬਲਾਕ ਪ੍ਰਧਾਨ ਨੇ, ਦੋਵਾਂ ਦੀਆਂ 31 31 ਮੈਂਬਰਾਂ ਦੀਆਂ ਕਮੇਟੀਆਂ ਜਿਹੜੀਆਂ ਇਹਨਾਂ ਨੇ ਤਿਆਰ ਕਰ ਲਈਆਂ ਨੇ। ਇਹਨਾਂ ਦੇ ਜਿੰਨੇ ਮੰਡਲ ਪ੍ਰਧਾਨ ਨੇ, ਸਾਰੇ ਮੰਡਲ ਪ੍ਰਧਾਨ ਬਣਾਤੇ ਨੇ ਔਰ ਸਾਰੇ ਮੰਡਲਾਂ ਦੀਆਂ ਕਮੇਟੀਆਂ ਵੀ ਕੰਪਲੀਟ ਕਰ ਲਈਆਂ। ਤੇ ਸਾਡੀਆਂ ਸਿਰਫ ਰਹਿ ਗਈਆਂ ਕੱਲੀਆਂ ਬੂਥ ਕਮੇਟੀਆਂ। ਬੂਥ ਕਮੇਟੀਆਂ ਦੇ ਇਹਨਾਂ ਨੇ ਪ੍ਰਧਾਨ ਨਿਯੁਕਤ ਕਰਤੇ ਨੇ। ਤੇ ਜਿਹੜੀਆਂ ਸਾਨੂੰ ਪਾਰਟੀ ਦੇ ਦਿਸ਼ਾ ਨਿਰਦੇਸ਼ ਨੇ, ਸਾਡੇ ਪੰਜਾਬ ਮਾਮਲਿਆਂ ਦੇ ਇੰਚਾਰਜ ਬਘੇਲ ਜੀ, ਬੜੇ ਸਾਡੇ ਸੀਨੀਅਰ ਲੀਡਰ ਸਾਹਿਬਾਨ ਨੇ ਉਹ, ਉਹਨਾਂ ਦੇ ਸਾਰੇ ਅਸੀਂ ਰਹਿਨੁਮਾਈ ਹੇਠ ਕੰਮ ਕਰ ਰਹੇ ਹਾਂ। ਔਰ 21
ਬਿਲਕੁਲ ਮਾਨ ਸਾਹਿਬ, ਅੱਜ ਸਭ ਤੋਂ ਪਹਿਲਾਂ ਤਾਂ ਮੈਂ ਸਰਦਾਰ ਸਾਧੂ ਸਿੰਘ ਜੀ, ਸਾਬਕਾ ਕੈਬਨਿਟ ਮੰਤਰੀ ਜੀ ਦੇ ਗ੍ਰਹਿ ਵਿਖੇ ਸਾਡੇ ਨਵੇਂ ਨਿਯੁਕਤ ਕੋਆਰਡੀਨੇਟਰ ਸਰਦਾਰ ਜੋਗਿੰਦਰ ਸਿੰਘ ਜੀ ਕਾਕੜਾ, ਜੋ ਕਿ ਬਹੁਤ ਹੀ ਲੰਮੇ ਸਮੇਂ ਤੋਂ, 40 ਸਾਲ ਤੋਂ ਕਾਂਗਰਸ ਪਾਰਟੀ ਦੀ ਸੇਵਾ ਕਰ ਰਹੇ ਨੇ। ਜ਼ਿਆਦੇ ਜਿਹੜਾ ਸਮਾਂ ਇਹਨਾਂ ਨੇ ਉਹ ਸੰਗਠਨ ਦੇ ਵਿੱਚ ਇਹਨਾਂ ਨੇ ਕੰਮ ਕੀਤਾ। ਇਹਨਾਂ ਨੂੰ ਬੜਾ ਤਜਰਬਾ, ਕਿਉਂਕਿ ਜ਼ਿਆਦੇ ਇਹ ਹੈਰੀ ਮਾਨ ਜੀ ਦੇ ਨਾਲ ਰਹੇ ਨੇ। ਹੁਣ ਹੈਰੀ ਮਾਨ ਜੀ ਸਨੌਰ ਹਲਕੇ ਨੂੰ ਦੇਖ ਰਹੇ ਨੇ, ਇਹ ਉਹਨਾਂ ਦੇ ਨਾਲ ਉੱਥੇ ਲੱਗ ਕੇ ਪੂਰੀ ਇਹਨਾਂ ਨੇ ਮਿਹਨਤ ਕੀਤੀ ਤੇ ਮੈਨੂੰ ਜਾਣ ਦਾ ਬੜੀ ਵਾਰ ਉੱਥੇ ਮੌਕਾ ਮਿਲਿਆ। ਬਹੁਤ ਹੀ ਵਧੀਆ, ਜਿਵੇਂ ਇਹਨਾਂ ਨੇ ਗੱਲ ਕੀਤੀ ਆ ਸਾਧੂ ਸਿੰਘ ਦੇ ਉਰੇ ਸਿਸਟਮ ਦੀ, ਬੜੀ ਸਿਸਟਮੈਟਿਕਲੀ ਕਾਂਗਰਸ ਪਾਰਟੀ ਦਾ ਕੰਮ ਕਰ ਰਹੇ ਨੇ। ਉੱਥੇ ਵੀ ਜਿਹੜਾ ਕੋਆਰਡੀਨੇਟਰ ਦੀਆਂ ਜਿਹੜੀਆਂ ਜ਼ਿੰਮੇਵਾਰੀਆਂ ਲੱਗ ਰਹੀਆਂ ਨੇ, ਉਹ ਆਬਜ਼ਰਵਰ ਲੱਗ ਰਹੇ ਨੇ, ਉਹ ਕਾਂਗਰਸ ਪਾਰਟੀ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਜੀ ਵੱਲੋਂ, ਐਲਓਪੀ ਦੇ ਲੀਡਰ ਸਾਡੇ ਪ੍ਰਤਾਪ ਬਾਜਵਾ ਜੀ, ਸਾਡੇ ਪੰਜਾਬ ਦੇ ਇੰਚਾਰਜ ਸ੍ਰੀ ਬਘੇਲ ਸਾਹਿਬ, ਉਹਨਾਂ ਨੇ ਹੇਠਲੇ ਪੱਧਰ ਤੱਕ ਕਾਂਗਰਸ ਪਾਰਟੀ ਦਾ ਜਿਹੜਾ ਹਰ ਪ੍ਰੋਗਰਾਮ ਆ ਵੀ ਉਹ ਨਿਚਲੇ ਪੱਧਰ ਤੱਕ ਜਾਵੇ।